ਬੀਤੇ ਦਿਨੇ ਸਿੱਖ ਪੰਥ ਦੇ ਪੰਜਵੇਂ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਪਾਵਨ ਧਰਤੀ ਤੇ ਰਵਨੀਤ ਬਿੱਟੂ ਨੂੰ ਸਨਮਾਨ ਕੀਤਾ ਗਿਆ ਰਵਨੀਤ ਬਿੱਟੂ ਦਾ ਕਿਸ ਪਰਿਵਾਰ ਦੇ ਨਾਲ ਸੰਬੰਧ ਆ ਇਹ ਬਿਆਨਤੇ ਬੁੱਚੜ ਪਾਪੀ ਦਾ ਪੁੱਤਰ ਜਿਸ ਬਿਆਨਤੇ ਬੁੱਚੜ ਪਾਪੀ ਨੇ ਜਦੋਂ ਮੁੱਖ ਮੰਤਰੀ ਦੀ ਪਦਵੀ ਨੂੰ ਸੰਭਾਲਿਆ ਪੰਜਾਬ ਦੀ ਧਰਤੀ ਤੇ ਸਿੱਖ ਨੌਜਵਾਨਾਂ ਨੂੰ ਕੋਹ ਕੋ ਕਰਕੇ ਸ਼ਹੀਦ ਕੀਤਾ ਗਿਆ ਗੁਰਮਖੋ ਇਤਿਹਾਸ ਗਵਾਹ ਹੈ ਕਦੇ ਬਾਬਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਹਾਰਾਜ ਸੱਚੇ ਪਾਤਸ਼ਾਹ ਨੇ ਇਸੇ ਤਖਤ ਸਹਿਬਾਨ ਤੋਂ ਪੰਜਾਬ ਦੀ ਧਰਤੀ ਵੱਲ ਪਾਪੀਆਂ ਨੂੰ ਸ਼ੁੱਧਣ ਵਾਸਤੇ ਭੇਜਿਆ ਪਰ ਅੱਜ ਰੀਤੀ ਉਲਟ ਹੋ ਗਈ ਆ ਅੱਜ ਪਾਪੀਆਂ ਨੂੰ ਤਖਤਾਂ ਦੇ ਉੱਪਰ ਸਨਮਾਨ ਕੀਤਾ ਜਾਂਦਾ ਦਸਤਾਰਾਂ ਬਣਾਈਆਂ ਜਾਂਦੀਆਂ ਸਿਰਪੋ ਦੇ ਕਰਕੇ ਸਨਮਾਨਿਤ ਕੀਤਾ ਜਾਂਦਾ ਜੋਲੇ ਪਹਿਨਾਏ ਜਾਂਦੇ ਆ ਪਰ ਜੇਕਰ ਪਾਪੀਆਂ ਨੂੰ ਤਖਤਾਂ ਦੇ ਉੱਪਰ ਸਨਮਾਨ ਕੀਤਾ ਜਾਵੇਗਾ ਅਸੀਂ ਪੰਥ ਦੀ ਹਮਾਇਤ ਕਿੱਥੋਂ ਆਸ ਕਰਾਂਗੇ ਸਰੋਪਾਂ ਦੀ ਪਰੰਪਰਾ ਜਿਹੜੀ ਆ ਪੰਨ ਸਤਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਸਮੇਂ ਦੌਰਾਨ ਸ਼ੁਰੂ ਕੀਤੀ ਸੀ ਪੰਨ ਸਤਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਖਡੂਰ ਸਾਹਿਬ ਦੀ ਧਰਤੀ ਤੇ ਆ ਕਰਕੇ ਸੇਵਾ ਵਿੱਚ ਹਾਜ਼ਰ ਹੋਏ ਇੱਕ ਸਾਲ ਉਹ ਲਗਾਤਾਰ ਗੁਰੂ ਦਾ ਬਚਨ ਮੰਨ ਕਰਕੇ ਸੇਵਾ ਕਰਦੇ ਸਨ ਸਾਲ ਬਾਅਦ ਜਦੋਂ ਪੂਰਾ ਸਾਲ ਹੁੰਦਾ ਤਾਂ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤੀਜੇ ਪਾਤਸ਼ਾਹ ਦੀ ਸੇਵਾ ਤੋਂ ਪ੍ਰਸੰਨ ਹੋ ਕਰਕੇ ਸਰਉਪਾਉ ਦੇ ਕਰਕੇ ਸਨਮਾਨ ਕਰਦੇ ਸਨ ਸਨਮਾਨ ਸੇਵਾ ਤੋਂ ਕੀਤਾ ਜਾਂਦਾ ਸ਼ਹੀਦੀ ਤੋਂ ਕੀਤਾ ਜਾਂਦਾ ਕਿਸੇ ਨੇ ਪੰਥ ਦੇ ਵਿੱਚ ਕੋਈ ਵੱਡੀ ਸੇਵਾ ਕੀਤੀ ਹੋਵੇ ਵੱਡਾ ਮਾਰਕਾ ਮਾਰਿਆ ਹੋਵੇ ਗੁਰਮਖੋ ਉਹਨੂੰ ਸਨਮਾਨ ਦੇ ਕਰਕੇ ਤੇ ਨਵਾਜਿਆ ਜਾਂਦਾ ਪਰ ਬਿਆੰਤੇ ਬੁੱਚੜ ਪਾਪੀ ਦੇ ਪਰਿਵਾਰ ਨੇ ਕਿਹੜੀ ਸੇਵਾ ਕੀਤੀ ਆ ਸਿੱਖ ਨੌਜਵਾਨਾਂ ਨੂੰ ਕੋ-ਕੋ ਕਰਕੇ ਸ਼ਹੀਦ ਕੀਤਾ ਅੱਜ ਵੀ ਰਵਨੀਤ ਬਿੰਟੋ ਸਿੱਖ ਪੰਥ ਦੇ ਉਲਟ ਬੋਲਦਾ ਸਿੱਖ ਗਤੀਵਧੀਆਂ ਤੇ ਸ਼ੰਕਾ ਕਰਦਾ ਗੁਰਮਖੋ ਇਹ ਸਿੱਖ ਹੀ ਨਹੀਂਗਾ ਪੰਜਾਂ ਤਖਤਾਂ ਦੀ ਮਰਜ਼ਾ ਦਾ ਸਿੱਖ ਧਰਮ ਦੀ ਪਰੰਪਰਾ ਹੈ ਕਿ ਸਿੱਖ ਦੀ ਅਰਦਾਸ ਕੀਤੀ ਜਾਂਦੀ ਆ ਤਖਤ ਸਾਹਿਬ ਦੇ ਉੱਪਰ ਸਿੱਖ ਨੂੰ ਦਸਤਾਰ ਬੰਦੀ ਕੀਤੀ ਜਾਂਦੀ ਆ ਸਿੱਖ ਨੂੰ ਸਿਰੋਪਾਓ ਦੇ ਕਰਕੇ ਸਨਮਾਨਿਤ ਕੀਤਾ ਜਾਂਦਾ ਤਖਤ ਸਾਹਿਬ ਦੇ ਉੱਪਰ ਸਿੱਖ ਦੀ ਹੀ ਕੜਾ ਪ੍ਰਸ਼ਾਦ ਦੀ ਦੇ ਕੀਤੀ ਜਾਂਦੀ ਆ ਗੁਰਮਖੋ ਇਹਨਾਂ ਦੇ ਪਰਿਵਾਰ ਵਿੱਚ ਕੋਈ ਵੀ ਸਿੱਖ ਨਹੀਂ ਨਾ ਇਹਦਾ ਦਾਦਾ ਸਿੱਖ ਨਾ ਇਹਦਾ ਪਿਓ ਸਿੱਖ ਨਾ ਰਵਨੀਤ ਬਿੱਟੂ ਸਿੱਖ ਆ ਕੇਸ ਆਧਾਰ ਤੇ ਬਾਬਾ ਕਲਵੰਤ ਸਿੰਘ ਬਾਬਾ ਰਾਮ ਸਿੰਘ ਜਾਂ ਉੱਥੋਂ ਦੇ ਪ੍ਰਬੰਧਕਾਂ ਨੇ ਕੇਸ ਆਧਾਰ ਤੇ ਸਨਮਾਨਿਤ ਕੀਤਾ ਸਾਡੀ ਸਮੇਤੋਂ ਇਹ ਬਾਹਰ ਆ ਮੈਂ ਇਹ ਸਨਮਾਨ ਦੀ ਕਰੜੇ ਸ਼ਬਦਾਂ ਵਿੱਚ ਨਖੇਦੀ ਕਰਦਾ ਜੋ ਕੀਤਾ ਸਿੱਖ ਪਰੰਪਰਾ ਦੇ ਉਲਟ ਕੀਤਾ ਜੋ ਕੀਤਾ ਪਾਪੀਆਂ ਨੂੰ ਸਨਮਾਨ ਦੇ ਕਰਕੇ ਸਿੱਖ ਹਿਰਦਿਆਂ ਨੂੰ ਬਲੁੰਦ ਰਿਆ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਆ ਮੈਂ ਦੁਬਾਰਾ ਫਿਰ ਇਸ ਸਨਮਾਨ ਦੀ ਕਰੜੇ ਸ਼ਬਦਾਂ ਵਿੱਚ ਨਖੇਦੀ ਅਤੇ ਨਿੰਦਿਆ ਕਰਦਾ ਹਾਂ